ਖਬਰਾਂ ਆ ਰਹੀਆਂ ਸਨ ਕਿ ਟੀਮ ਇੰਡੀਆ ਦੇ ਟੈਸਟ ਕਪਤਾਨ ਵਿਰਾਟ ਕੋਹਲੀ ਅਤੇ ਸਟਾਰ ਅਦਾਕਾਰਾ ਅਨੁਸ਼ਕਾ ਸ਼ਰਮਾ ਉੱਤਰਾਖੰਡ 'ਚ ਮੰਗਣੀ ਕਰਵਾਉਣ ਪਹੁੰਚੇ ਨੇ। ਇਹ ਵੀ ਖਬਰਾਂ ਆ ਰਹੀਆਂ ਸਨ ਕਿ ਦੋਨੇ ਨਵੇਂ ਸਾਲ ਦੀ ਸ਼ਾਮ ਮੰਗਣੀ ਕਰਵਾਉਣਗੇ। ਦੋਨਾਂ ਦੀ ਮੰਗਣੀ ਦੀ ਖਬਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਸੀ, ਪਰ ਹੁਣ ਇਸ ਮਾਮਲੇ 'ਚ ਵਿਰਾਟ ਕੋਹਲੀ ਨੇ ਵੱਡਾ ਖੁਲਾਸਾ ਕਰਦਿਆਂ ਦੱਸਿਆ ਕਿ ਇਹ ਖਬਰਾਂ ਗਲਤ ਨੇ। ਵਿਰਾਟ ਨੇ ਕਿਹਾ ਕਿ ਜੇਕਰ ਉਹਨਾਂ ਨੇ ਮੰਗਣੀ ਕਰਵਾਉਣੀ ਹੋਵੇਗੀ ਤਾਂ ਉਹ ਇਸ ਗੱਲ ਨੂੰ ਲੁਕਾਉਣਗੇ ਨਹੀਂ, ਸਗੋਂ ਆਪਣੇ ਚਾਹਣ ਵਾਲਿਆਂ ਨਾਲ ਇਸ ਖਬਰ ਨੂੰ ਸਾਂਝੀ ਕਰਨਗੇ। ਵਿਰਾਟ ਨੇ ਸਾਫ਼ ਕੀਤਾ ਕਿ ਅਜੇ ਉਹ ਮੰਗਣੀ ਨਹੀਂ ਕਰਵਾ ਰਹੇ। ਵਿਰਾਟ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ। ਖਬਰਾਂ ਸਨ ਕਿ ਇੰਗਲੈਂਡ ਖਿਲਾਫ ਲੰਮੀ ਟੈਸਟ ਸੀਰੀਜ਼ ਤੋਂ ਬਾਅਦ ਟੀਮ ਇੰਡੀਆ ਦੇ ਟੈਸਟ ਕਪਤਾਨ ਵਿਰਾਟ ਕੋਹਲੀ ਆਪਣੀ ਗਰਲਫ੍ਰੈਂਡ ਅਨੁਸ਼ਕਾ ਸ਼ਰਮਾ ਨਾਲ ਕ੍ਰਿਸਮਸ ਅਤੇ ਨਿਊ ਈਅਰ ਮਨਾਉਣ ਦੇ ਇਰਾਦੇ ਨਾਲ ਉੱਤਰਾਖੰਡ ਪਹੁੰਚੇ ਨੇ। ਦੋਨਾਂ ਨੂੰ ਬੀਤੇ ਸ਼ਨੀਵਾਰ ਨੂੰ ਜੌਲੀ ਗ੍ਰਾਂਟ ਹਵਾਈ ਅੱਡੇ ਤੇ ਸਪੌਟ ਕੀਤਾ ਗਿਆ। ਪਰ ਇਸ ਖਬਰ 'ਚ ਇੱਕ ਟਵਿਸਟ ਉਸ ਵੇਲੇ ਆ ਗਿਆ ਜਦ ਦੋਨਾਂ ਦੇ ਮੰਗਣੀ ਕਰਵਾਉਣ ਦੀ ਖਬਰ ਵਾਇਰਲ ਹੋਣ ਲੱਗੀ। ਵਿਰਾਟ ਅਤੇ ਅਨੁਸ਼ਕਾ ਰਿਸ਼ੀਕੇਸ਼ ਤੋਂ ਬਾਰਾਂ ਕਿਲੋਮੀਟਰ ਅੱਗੇ ਨਰਿੰਦਰ ਨਗਰ ਦੇ ਆਨੰਦਾ ਹੋਟਲ 'ਚ ਰੁਕੇ ਨੇ। ਸਪਾ ਤੇ ਮੈਡੀਟੇਸ਼ਨ ਲਈ ਮਸ਼ਹੂਰ ਇਸ ਹੋਟਲ 'ਚ ਦੋਨਾਂ ਦੇ ਕੁਝ ਦਿਨ ਰੁਕਣ ਦੀ ਖਬਰ ਸੀ। ਨਿਊ ਈਅਰ ਦੋਨੇ ਇੱਥੇ ਹੀ ਮਨਾਉਣਗੇ, ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਸੀ। ਪਰ ਫਿਰ ਇਹ ਖਬਰਾਂ ਆਉਣ ਲੱਗੀਆਂ ਕਿ ਦੋਨਾਂ ਲਈ ਹੋਟਲ 'ਚ ਕ੍ਰਿਸਮਸ ਪਾਰਟੀ ਰੱਖੀ ਗਈ ਸੀ ਅਤੇ ਇੱਥੇ ਹੀ ਦੋਨੇ ਮੰਗਣੀ ਕਰਵਾਉਣਗੇ। ਪਰ ਹੁਣ ਇਹਨਾਂ ਖਬਰਾਂ ਨੂੰ ਖੁਦ ਵਿਰਾਟ ਕੋਹਲੀ ਨੇ ਟਵੀਟ ਕਰਕੇ ਗਲਤ ਅਤੇ ਬੇਬੁਨਿਆਦ ਦੱਸਿਆ।